ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਹਜੇ ਛੁੱਟੀਆਂ ਹੋਏ ਨੂੰ 2 ਦਿਨ ਹੋਏ ਜੀ ਤੇ ਬੱਚਿਆਂ ਦੀ ਜਿਹੜੀ ਪੇਰੈਂਟਸ ਮੀਟਿੰਗ ਆ, ਉਹਦੀ ਕਾਲ ਆ ਗਈ ਜੀ। ਕਾਲ ਆਈ ਵੀ ਸਵੇਰ ਦਾ ਅੱਜ ਚੱਕਰ ਪਿਆ ਵਾ ਜੀ, ਬਸ ਘਰ ਦੇ ਵਿੱਚ ਨੱਠ ਭੱਜ ਪਈ ਵੀ ਪੇਰੈਂਟਸ ਮੀਟਿੰਗ ਵਾਸਤੇ, ਕਿਉਂ ਫਸਟ ਟਾਈਮ ਮੈਂ ਜਾ ਰਿਹਾ ਜੀ। ਕਿਉਂ ਮੈਂ ਅੱਜ ਤੱਕ ਕਰਨ ਦੀ ਕਿਸੇ ਵੀ ਪੇਰੈਂਟਸ ਮੀਟਿੰਗ 'ਚ ਗਿਆ ਨਹੀਂ, ਕਿਉਂ ਉਹ ਜੈਸਮੀਨ ਜਾਂਦੀ ਸੀ, ਉਹਦੇ ਕਰਕੇ ਸਰਦਾ ਸੀ। ਇੱਕ ਦੋ ਵਾਰ ਬਾਈ ਅਟੈਂਡ ਕਰਿਆ ਤੇ ਉਹ ਵੀ ਸਰ ਗਿਆ। ਤੇ ਅੱਜ ਵੀ ਮੈਂ ਸਾਰ ਦੇਣਾ ਸੀ, ਫਿਰ ਗੱਲ ਖੜ੍ਹ ਗਈ ਜੀ ਇੱਥੇ ਆ ਕੇ ਵੀ ਸੰਦੀਪ ਕਹਿੰਦੀ ਵੀ ਮੈਂ ਜਾਣਾ ਪੇਰੈਂਟਸ ਮੀਟਿੰਗ 'ਤੇ, ਵੀ ਜਾਣਾ ਤੁਸੀਂ ਵੀ ਆ ਨਾਲ, ਵੀ ਤੁਰ ਕੇ ਤਾਂ ਅਸੀਂ ਜਾਣ ਤੇ ਰਹੇ। ਕਰਨ ਤਾਂ ਕਹਿੰਦਾ ਵੀ ਮੈਂ ਸਕੂਟਰੀ 'ਤੇ ਲੈ ਜਾਂਦਾ, ਪਰ ਹਜੇ ਘੱਟ ਏਜ ਹੋਣ ਕਰਕੇ ਇਹ ਪੰਗੇ 'ਚ ਆਪਾਂ ਨਹੀਂ ਪਏ ਹੈਗੇ। ਫਿਰ ਮੈਂ ਕਿਹਾ ਚੱਲ ਮੈਂ ਵੀ ਚੱਲਦਾ ਦੇਖਦਾ ਵੀ ਕਿਆ ਬਣਦਾ ਕਿਆ ਨਹੀਂ। ਕਿਉਂ ਜਦ ਸਾਡੀ ਪੇਰੈਂਟਸ ਮੀਟਿੰਗ ਹੁੰਦੀ ਸੀ, ਪਾਪਾ ਜੀ ਜਾਂਦੇ ਹੁੰਦੇ ਸੀ, ਤਾਂ ਜਾਨ ਮੁੱਠੀ 'ਚ ਆਈ ਰਹਿੰਦੀ ਸੀ ਮੇਰੀ ਖਾਸ ਕਰਕੇ। ਕਿਉਂ ਪੜ੍ਹਨ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਚੂੜੀ ਟੈਟੇ ਸੀ ਆਪਣੀ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵੀ ਆਪਣਾ ਤਾਂ ਸਮਾਂ ਲੰਘ ਗਿਆ, 40 ਸਾਲ ਦੀ ਉਮਰ, 41 ਸਾਲ ਜ਼ਿੰਦਗੀ ਦੇ ਬਤੀਤ ਹੋ ਗਏ, ਬਹੁਤ ਵਧੀਆ ਲੰਘ ਗਏ ਮਹਾਰਾਜ ਦੀ ਦਇਆ ਨਾਲ। ਅਤੇ ਜਿਹੜਾ ਹੁਣ ਆਉਣ ਵਾਲਾ ਸਮਾਂ ਹੈ, ਉਹ ਬੱਚਿਆਂ ਵਾਸਤੇ ਬਹੁਤ ਟਫ, ਪੜ੍ਹਾਈ ਪੱਖੋਂ ਵੀ, ਅਤੇ ਜਿਹੜੇ ਅੱਗੇ ਅੱਗੇ ਕੰਮ ਹੈ ਜਾਂ ਕੋਈ ਜੋਬ ਹੈ, ਉਹ ਵੀ ਜੇ ਵਧੀਆ ਪੜ੍ਹਾਈ ਕਰੀ ਵੀ ਹੋਊਗੀ ਤਾਂ ਹੀ ਬੱਚੇ ਉਹ ਜੋਬਾਂ ਕਰ ਸਕਣਗੇ, ਨਹੀਂ ਤਾਂ ਫਿਰ ਹਾਲਾਤ ਤਾਂ ਤੁਸੀਂ ਹੁਣ ਦੇਖ ਹੀ ਰਹੇ ਵੀ ਪੰਜਾਬ ਦੇ ਕਿੱਦਾਂ ਦੇ ਹੋਏ ਵੇ, ਕਿੱਦਾਂ ਦੇ ਨਹੀਂ। ਕੁਝ ਪਰਸੈਂਟ ਸਰਕਾਰਾਂ ਪੜ੍ਹਾਈ ਪੱਖੋਂ ਵਧੀਆ ਵੀ ਹੈਗੀਆਂ, ਕੁਛ ਪੱਖੋਂ ਪਹਿਲਾਂ ਪਿੱਛੇ ਜਿਹੇ ਹੁਣ ਮੈਂ ਕਿਹਾ ਸਰਕਾਰ ਦਾ ਨਾਂ ਲੈਣਾ, ਤੁਹਾਨੂੰ ਸਾਰਿਆਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਵੀ ਉਹਨਾਂ ਨੇ ਔਡਰ ਕਰਤਾ ਸੀ ਵੀ 10ਵੀਂ ਕਲਾਸ ਤੱਕ ਕੋਈ ਬੱਚਾ ਫੇਲ ਹੋਊਗਾ ਹੀ ਨਹੀਂ, ਸਾਰੇ ਪਾਸ ਹੋਣਗੇ। ਫਿਰ ਉੱਥੇ ਬੱਚੇ ਨੇ ਕਿਆ ਪੜ੍ਹਨਾ ਕਿਆ ਨਹੀਂ ਪੜ੍ਹਨਾ, ਜਾਂ ਇੱਦਾਂ ਦੇ ਰੂਲ ਐਂਡ ਰੈਗੂਲੇਸ਼ਨ ਪਾਸ ਹੋਣ ਲੱਗ ਜਾਣ, ਫਿਰ ਬੱਚਿਆਂ ਦਾ ਭਵਿੱਖ ਸਾਡਾ ਖਤਰੇ 'ਚ ਹੈ। ਅਤੇ ਚਲੋ ਹੁਣ ਜੇ ਹੁਣ ਦੀ ਸਰਕਾਰ ਦੀ ਗੱਲ ਕਰੀਏ, ਹੁਣ ਕੁਛ ਪਰਸੈਂਟ ਸੁਧਾਰ ਆਇਆ ਪੜ੍ਹਾਈ ਦੇ ਵਿੱਚ। ਚਲੋ ਵਾਹਿਗੁਰੂ ਹੌਲੀ ਹੌਲੀ ਸੁਧਾਰ ਸਾਨੂੰ ਆਪਣੇ ਦਿਮਾਗ 'ਤੇ ਵੀ ਲੈਣਾ ਚਾਹੀਦਾ ਜੀ, ਕਿਉਂ ਜੇ ਅਸੀਂ ਆਪਣੇ ਬੱਚੇ ਨੂੰ ਸੁਧਾਰਾਂਗੇ, ਪੜ੍ਹਾਵਾਂਗੇ, ਲਿਖਾਵਾਂਗੇ, ਵਧੀਆ ਸਿੱਖਿਆ ਦੇਵਾਂਗੇ, ਵਧੀਆ ਬੋਲਬਾਣੀ ਸਿਖਾਵਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਸਾਨੂੰ ਹੀ ਫਾਇਦਾ ਹੋਣਾ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋਣਾ ਉਹਦਾ।
ਤੇ ਹੁਣ ਕਰਨਵੀਰ ਵੀ ਉੱਧਰ ਰੈਡੀ ਹੈ ਜੀ, ਸੰਦੀਪ ਵੀ ਰੈਡੀ ਹੈ, ਸ਼ੁਭਰੀਤ ਵੀ ਰੈਡੀ ਹੈ। ਸ਼ੁਭਰੀਤ ਨੂੰ ਆਇਆ ਹੋਵੇ ਜੀ ਕਿਤੇ ਮੈਨੂੰ ਕਿਤੇ ਸਕੂਲ ਨਾ ਛੱਡਿਆ ਹੋਵੇ। ਕਰਨ ਦੀ ਚੱਲ ਰਹੀ ਸਵੇਰ ਦੀ 8 ਵਜੇ ਤੋਂ ਲੈ ਕੇ 12 ਵਜੇ ਤੱਕ ਪੇਰੈਂਟਸ ਮੀਟਿੰਗ ਆ, ਤੇ ਸ਼ੁਭਰੀਤ ਦੀ 10 ਤੋਂ ਲੈ ਕੇ 2-2:30 ਵਜੇ ਤੱਕ ਪੇਰੈਂਟਸ ਮੀਟਿੰਗ ਆ। ਤੇ ਕਿੱਥੇ ਨੂੰ ਨਹੀਂ ਜਾਣਾ ਫਿਰ ਤਾਂ ਉਰੇ ਪਹਿਲਾਂ ਚੱਲ, ਫਿਰ ਤੈਨੂੰ ਸਕੂਲ ਨੂੰ ਨਹੀਂ ਲੈ ਕੇ ਜਾਊਂਗਾ। ਚੱਲ ਉਰੇ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ। ਕਿਆ ਹੈ, ਕਿਆ ਲਈ ਸਿੱਧਾ, ਕਿਹਦਾ ਫੋਨ ਆ? ਚੱਲ ਬੂਆ ਨੂੰ ਹੈਪੀ ਬਰਥਡੇ ਕਹਦੇ। ਅੱਜ ਸਾਡੀ ਬਲਜਿੰਦਰ ਦਾ ਜੀ ਹੈਪੀ ਬਰਥਡੇ ਆ। ਵਾਹਿਗੁਰੂ ਉਹਦੀ ਜ਼ਿੰਦਗੀ ਦੇ ਵਿੱਚ ਰੰਗ ਭਾਗ ਲਾ ਕੇ ਰੱਖੇ, ਐਨ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰੇ ਆਪਣੀ ਉਹ, ਤੇ ਕੋਈ ਦੁੱਖ ਤਕਲੀਫ ਨਾ ਉਹਦੇ ਕਰਮਾਂ 'ਚ ਆਵੇ, ਕਿਸੇ ਵੀ ਧੀ ਭੈਣ ਦੇ ਕਰਮਾਂ 'ਚ ਦੁੱਖ ਤਕਲੀਫ ਨਾ ਆਵੇ। ਤੂੰ ਪੁੱਛ ਪੁੱਛ ਜੀ, ਅੱਜ ਸਾਡੀ ਬਲਜਿੰਦਰ ਦਾ ਹੈਪੀ ਬਰਥਡੇ ਜੀ, ਤੁਸੀਂ ਕਹਿ ਦਿਓ ਉਹਨਾਂ ਨੂੰ ਫੋਨ 'ਚ ਨੂੰ ਹੈਪੀ ਬਰਥਡੇ ਕਹਿ ਦਿਓ ਜੀ।
Happy birthday
ਬੂਜੀ। ਹੈਂ, ਉਹ ਸਾਲੇ ਟੌਰ ਕਿੰਨੀ ਕੱਢੀ ਵੀ ਅੱਜ ਮੇਰੇ ਪੁੱਤ ਨੇ, ਦਿਖਾਈ ਇੱਧਰ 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 ਖੜ ਕੇ ਦਿਖਾਈ ਕਿੰਨੀ ਕੁ ਟੌਰ ਕੱਢੀ ਵੀ ਹੈ। ਹਾਏ।
ਮੈਂ ਪੁੱਛਾ, ਤੁਸੀਂ ਫੋਨ ਕਰਿਆ ਮੈਨੂੰ?
ਹੈਂ?
ਤੁਸੀਂ ਫੋਨ ਕਰਿਆ ਮੈਨੂੰ?
ਚੱਲ ਪੁੱਛ ਜੀ, ਆ ਜਾਓ, ਮੈਂ ਤੁਹਾਨੂੰ ਫੋਨ ਕਰਾਂ ਜੀ। ਆ ਪਿਆ ਮੇਰਾ ਫੋਨ, ਆ ਜਾਓ ਉਰੇ ਨੂੰ, ਆ ਜਾਓ ਪਹਿਲਾਂ ਮੇਰੇ ਕੋਲ ਖੜੋ ਜੀ। ਪੁੱਛ ਜੀ, ਲੈ ਭੱਜ ਗਈ ਇਹ ਤਾਂ। ਹੈਲੋ, ਹੈਲੋ ਜੀ, ਉਰੇ ਨੂੰ ਆ ਜਾਓ ਪੁੱਛ ਜੀ, ਉਰੇ ਆ ਪਹਿਲਾਂ, ਫੇਰ ਨਹੀਂ ਮੈਂ ਇਹ ਨਹੀਂ ਕਰਨਾ ਹੈਗਾ। ਇਹ ਤਾਂ ਤੇਰੀ ਆਉਂਦੀ ਆ ਪੁਲਿਸ ਜੀ, ਉਰੇ ਆਓ ਪਹਿਲਾਂ ਸਾਹਮਣੇ ਮੇਰੇ ਕੋਲ। ਇਹ ਪੁਲਿਸ ਜੀ, ਉਰੇ ਆਓ ਜੀ। ਆ ਹੈਲੋ ਪੁਲਿਸ ਜੀ, ਉਰੇ ਆਓ ਜੀ। ਆਓ ਜੀ ਪੁਲਿਸ ਜੀ, ਮੈਨੂੰ ਸੰਦੀਪ ਨੇ ਨਾ ਕੁੱਟਿਆ ਅੱਜ, ਸੰਦੀਪ ਨੇ ਪੁਲਿਸ ਜੀ। ਲੈ ਉੱਧਰ ਖੜੀ ਉੱਲੇ ਗੱਲਾਂ ਕਰੀ ਜਾਂਦੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਂਦੀ।
ਆ ਕਿੱਥੇ ਤੇ ਲੱਭਿਆ?
ਕਿਆ ਕਿੱਥੇ ਤੇ ਲੱਭਿਆ?
ਕੱਪੜਾ।
ਕਿਹੜਾ ਕੱਪੜਾ?
ਜਿਹੜਾ ਪਈ ਆ ਲੋਰ ਜੀ ਆ।
ਕਿੱਥੇ ਤੇਰੀ ਅਲਮਾਰੀ 'ਚ ਤੇ ਲੱਭਿਆ, ਔਰ ਕਿੱਥੇ ਤੇ ਲੱਭਿਆ?
ਨਹੀਂ, ਲੱਭੀ ਨਹੀਂ ਤੇ ਮੈਨੂੰ ਲੱਗਦਾ ਕਿਤੇ ਗਿਰੀ।
ਹਾਂਜੀ ਹਾਂਜੀ ਪੁਲਿਸ ਜੀ, ਮੈਨੂੰ ਨਾ ਸੰਦੀਪ ਮਾਰਦੀ ਹੈ ਜੀ, ਹੁਣ ਕਿਆ ਹੱਲ ਹੋਊਗਾ ਜੀ ਉਹਦਾ? ਹਾਂਜੀ ਦੱਸੋ ਜੀ ਪੁਲਿਸ ਜੀ। ਆ ਡੰਡਾ ਚੱਲੂਗਾ ਹੈ ਜੇ ਤੇਰੇ ਪਰ ਚਲਾਤਾ ਫੇਰ ਹੈਂ?
ਅੱਜ ਤੇ ਇਹਦਾ ਰਿਜ਼ਲਟ ਪਤਾ ਲੱਗੂਗਾ ਵੀ ਕੀ ਆਉਂਦਾ, ਕਿਆ ਕਰਕੇ ਆਈ ਤੀ ਇਹ, ਫੇਰ ਇਹਦੇ ਪਰ ਹੋਰ ਸਖਤਾਈ ਹੋਣੀ।
ਨਾ ਆਏ ਤਾਂ ਇਹਦੀ ਮਾਸੀ ਉੱਥੇ ਵਾਈਸ ਪ੍ਰਿੰਸੀਪਲ ਆ, ਉਹਨੇ ਦੱਸਤਾ ਜੀ ਵੀ ਇਹਨੇ ਪੇਪਰ ਤਾਂ ਬਹੁਤ ਵਧੀਆ ਕਰਿਆ।
ਕਲਰਿੰਗ ਨਹੀਂ ਵਧੀਆ ਕਰ
ਕਲਰਿੰਗ ਚ ਥੋੜਾ ਜਿਹਾ ਉਹ ਕਰਕੇ ਆਈ ਹੈ ਲੱਲਾ ਭੱਬਾ ਜਿਹਾ।
ਮਿਸਟੇਕ।
ਹਾਂ, ਕਲਰਿੰਗ ਚ ਦਾ ਕੁੱਤਾ ਵਾਲਾ।
ਅੱਜ ਜੱਜ ਦੀ ਵੀ ਟਾਹ ਦੇਖ ਲੈ, ਇਹਦੀ ਵੀ ਫੇਸ ਮੀਟਿੰਗ ਆ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਦੀਆਂ ਦੇਖਿਓ ਕਿੰਨੀਆਂ।
ਆ ਤਾਂ ਬਰਾਬਰ ਖੜਾ ਹੋ, ਬਰਾਬਰ ਦਾ ਹੋ ਗਿਆ ਹੁਣ। ਇਹਦੇ ਬਾਅਦ ਤਾਂ ਕੁੜੀ ਲੱਭਣੀ ਸ਼ੁਰੂ ਕਰੀ ਹੈ ਨਾ ਹੁਣ ਤੇ।
ਮੈਂ ਤਾਂ ਆਪ ਇਹਨੂੰ ਅੱਜ ਸਵੇਰ ਦੀ ਕਹਿਣੀ ਆ, ਮੈਂ ਕਿਹਾ ਕਰਨ ਵੀ ਮੇਰੀ ਬਾਂਹ ਦੁਖਦੀ ਆ, ਤੂੰ ਵਿਆਹ ਕਰਾ ਲਾ, ਨਹੀਂ ਆਪ ਪੋਚੇ ਲਾਉਣ ਲੱਗ ਜਾ।
ਮੈਂ ਲਾ ਤਾ।
ਆ ਅੱਜ ਪਤਾ ਨਹੀਂ ਅੱਜ ਪੇਰੈਂਟਸ ਮੀਟਿੰਗ ਕਰਕੇ ਲਾਇਆ।
ਲਾਇਆ।
ਹਾਂ।
ਮੇਰੇ ਵੀ ਪੰਦੋ।
ਲੈ ਕਹਿੰਦੀ ਮੇਰੇ ਵੀ ਪੱਗ ਬੰਨੋ।
ਕਿਆ ਪੈਨ ਦੋ, ਇਹ ਵੀ ਚੱਕਰ ਆ। ਹਾਂ ਕਰ, ਕਿਆ ਬਣੂਗਾ ਤੇਰੇ ਪੇਰੈਂਟਸ ਮੀਟਿੰਗ ਅੱਜ?
ਆ ਜਾ।
ਵਧੀਆ ਬਣੂਗਾ, ਵਧੀਆ ਜੋ ਬਣੂਗਾ।
ਹਾਂ, ਦੇ ਸੀਸਾ ਭੰਦਣਾ ਇਹਨੇ ਸੀਸਾ।
ਤੁਸੀਂ ਕਹਿੰਦੇ ਕਿਆ ਬਣੂਗਾ? ਸ਼ਾਇਦ ਦਾਲ ਮੱਖਣੀ ਬਣੂਗੀ ਜਾਂ ਕੜਾਹੀ ਪਨੀਰ ਬਣੂਗਾ।
ਉਰੇ ਆ।
ਅੱਛਾ, ਤੇਰੀ ਪੇਰੈਂਟਸ ਮੀਟਿੰਗ ਦਾ ਖਿਚੜੀ ਉਹ ਬਣੂਗੀ। ਹਾਏ, ਹੱਥ ਥੱਕ ਗਿਆ। ਵਾਹਿਗੁਰੂ ਸਤਨਾਮ।
ਉਹ ਜਿਹਾ ਨਹੀਂ ਹੈਗਾ ਤੇਰਾ ਸਕੂਲ ਚ ਆਹੀ ਕਲਰ ਆ ਤੇ ਆਹੀ ਬੰਨ ਕੇ ਜਾਣਾ ਸਕੂਲ ਚ ਨੂੰ ਪੇਰੈਂਟਸ ਮੀਟਿੰਗ ਤੇ। ਆ ਜਾ।
ਇਹਨੂੰ ਕਾਹਨੂੰ ਦੱਸੀ ਜਾਂਦੀ ਇਹ ਤਾਂ ਪਹਿਲੀ।
ਮੇਰੇ ਸਕੂਲ 'ਚ ਨੀਲਾ ਕਲਰ ਆ, ਮੈਂ ਪੀਲੀ ਬਣ ਕੇ ਚੱਲਿਆ, ਪੀਲੀ ਪੀਲੀ।
ਇਹ ਹੁਣ ਤਾਂ ਕਿਤੇ ਤਾਂ ਨਹੀਂ ਮੰਨਿਆ ਵੀ ਕਿਤੇ ਉੱਥੇ ਥੱਪੜ ਥੱਪੜ ਮਾਰਨਾ ਹੋਵੇ ਦਸਤਾਰ ਨੂੰ ਦੇਖ ਕੇ ਵੀ ਚੱਲ ਬਚਾਅ ਹੋ ਜਾਊਗਾ।
ਉਹ ਤਾਂ ਸ਼ਿਕਾਇਤਾਂ ਤਾਂ ਥੋੜੀਆਂ ਮੋਟੀਆਂ ਤਾਂ ਲੱਗਣਗੀਆਂ ਅੱਜ।
ਹੈਂ।
ਚੱਲ ਮਾਸੀ ਨੇ ਅੱਜ ਇਹਨੇ ਪਹਿਲੀ ਵਾਰ ਅਟੈਂਡ ਕਰਨੀ ਹੈ ਜੀ ਪੇਟੀਐਮ।
ਚੱਲ ਕੋਈ ਨਹੀਂ। ਆ ਸੁੱਖੋ ਭੈਣ ਜੀ,
Parents meeting, parents meeting.
meeting.
Parents meeting. Sukho ਭੈਣ ਜੀ ਛੁੱਟੀਆਂ ਕੱਟਿਆ ਜੀ, ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਛੁੱਟੀਆਂ ਹੋ ਗਈਆਂ ਜੀ 5-6 ਵਜੇ ਪੂਰੀ, 6 ਵਜੇ ਨੂੰ ਘਰ ਆ ਗਏ ਜੀ। 12 ਵਜੇ ਘਰ ਪਹੁੰਚ ਗਏ ਦਿਨ ਵਿੱਚ, ਸਵੇਰੇ 6 ਵਜੇ ਘਰ ਉਰੇ ਪਹੁੰਚ ਗਏ।
ਨਹੀਂ, ਇੰਨੀ ਛੇਤੀ ਛੁੱਟੀਆਂ ਕਾਹਤੇ ਖਤਮ ਹੋ ਗਈ ਤੁਹਾਡੀ?
ਸਹੁਰੇ ਉਹ ਬਹੁਤ ਛੁੱਟੀਆਂ ਦੀਆਂ।
ਖੜ ਜਾਓ, ਮੈਂ ਤੁਹਾਨੂੰ ਦੱਸਦੀ ਆ। ਬਾਈ ਮੈਂ ਆ ਗਏ। ਡੈਡੀ ਕਹਿੰਦੇ ਤੇਰੀ ਦੀਦੀ ਦਾ ਫੋਨ ਆਇਆ ਵੀ ਤੂੰ ਕਿੱਥੇ ਆ?
ਹਾਂ,
ਇਹ ਕਹਿੰਦੇ, ਮੈਂ ਕਿਹਾ ਵੀ ਮੈਂ ਰੋਪੜ ਆ, ਤੂੰ ਰਹਿ ਲੈ ਚੱਲ ਕੋਈ ਨਾ। ਅੱਜ ਬਾਅਦ ਚ ਥੋੜੀ ਦੇਰ ਤੱਕ ਕਹਿੰਦਾ ਮੇਰੀ ਸਲਾਹ ਐ ਆ ਵੀ ਮੈਂ ਯਾਰ ਕਰਨ ਵੀ ਮਾਣੇ ਮਾਜਰੇ ਨੂੰ ਹੀ ਚਲੇ ਜਾਈਏ।
ਮੈਂ ਤਾਂ ਵੈਸੇ ਫੋਨ ਕਰਿਆ ਤਾ, ਮੈਂ
ਹਾਂ।
ਗੱਲ ਸੁਣੋ।
ਕਿਹਾ ਵੀ ਚੱਲ ਉਹ ਕਰ ਲਵਾਂ ਵੀ ਸਵੇਰ ਦਾ ਫੋਨ ਨਹੀਂ ਕਰਿਆ, ਚੱਲ ਇੱਕ ਵਾਰ ਮਾੜਾ ਜਿਹਾ ਫੋਨ ਕਰਕੇ ਪੁੱਛਣਾ ਫਰਜ਼ ਆ, ਇਸ
ਹਾਂ, ਸਹੀ ਗੱਲ।
ਮੈਨੂੰ ਕੈਮਰਾ ਘੁਮਾਉਣ ਦਿਓ
ਕਰਕੇ ਕਰਿਆ ਤਾ।
ਰੀਤ
ਯਾਰ ਪਹਿਲਾਂ।
ਉਰੇ ਆ।
ਹੋ ਹੋ, ਜਿੰਨਾ ਟਾਈਮ ਕੈਮਰਾ ਬੰਦ ਰਿਹਾ ਜੀ, ਕੈਮਰੇ ਦੇ ਬੰਦ ਵਿੱਚ ਬਹੁਤ ਹੱਲਾ ਗੁੱਲਾ ਹੋ ਲਿਆ।
ਵਿੱਕੀ ਸਿੰਘ ਜੀ ਜ਼ਿਆਦਾ ਬੋਲਣ ਲੱਗ ਗਏ ਅੱਜ ਕੱਲ।
ਮੈਂ ਕਿਆ ਬੋਲਿਆ? ਤੂੰ ਬੋਲਦੀ ਹੈ। ਕਹਿੰਦੀ ਕਮੈਂਟ ਆਇਆ ਜੀ ਕਰਨ ਔਰ ਉਹਨੂੰ ਸਭ ਕਹਿੰਦੀ ਜਸ਼ਨ ਔਰ ਪਾਮੂ ਨੂੰ ਬਹੁਤ ਅਕਲ ਆ, ਤੁਹਾਡੇ ਤਾਂ ਨਿਆਣੇ ਬੇਅਕਲ ਆ। ਮਾਂ ਜਿਹੜੇ 100 ਕਮੈਂਟ 'ਚ ਰੀਤ ਔਰ ਕਰਨ ਨੂੰ ਕਰੇ ਵੇ ਵੀ ਇਹ ਤਾਂ ਬਹੁਤ ਪਿਆਰੇ ਬੱਚੇ ਜੀ, ਸ਼ੁਭਰੀਤ ਬਹੁਤ ਕਿਊਟ ਆ, ਖੂਚ ਗਏ। ਇੱਕ ਬੰਦੇ ਨੇ ਕਿਸੇ ਨੇ ਕਮੈਂਟ ਕਰਤਾ ਵੀ ਉਹ ਆਏ।
ਸ਼ੁਭਰੀਤ ਵੀਡੀਓ ਚੱਲਦੀ ਆ, ਗਾਹ ਪਾਉਂਦੀ ਆ, ਇਸ ਕਰਕੇ ਉਹਨੂੰ ਰੋਕਣਾ ਜ਼ਰੂਰੀ ਹੈ।
ਉਹ ਨਿਆਣਿਆਂ ਦੀ ਜ਼ਿੰਦਗੀ ਹੈ, ਇਹਦੇ ਪਰ ਅਸੀਂ ਕੋਈ ਬੰਦਿਸ਼ ਹੀ ਨਹੀਂ ਲਾ ਸਕਦੇ।
ਹਾਂ
ਐਨੇ ਆਪਣੀ ਜਿਹੋ ਜਿਹੀ ਜ਼ਿੰਦਗੀ ਬਤੀਤ ਕਰਨੀ ਉਹ ਕਰਨੀ ਉਹ ਕਰਨੀ। ਇਹਦੀ ਆਜ਼ਾਦੀ ਅਸੀਂ ਵੀਡੀਓ ਪਿੱਛੇ ਨਹੀਂ ਖੋਹਣੀ ਹੈਗੀ।
ਹਾਂ, ਸਹੀ ਗੱਲ ਹੈ ਵਿੱਕੀ ਦੀ।
ਹਾਂ ਹਾਂ ਹਾਂ, ਸੋਹਣੀ ਆ ਪੁੱਤ, ਮੈਂ ਕਦ ਕਿਹਾ ਵੀ ਤੂੰ ਗੰਦੀ ਆ?
ਸੋਹਣੀ ਆ, ਮੈਂ ਸੁਣ ਲਈ।
ਵਿੱਕੀ ਨੇ ਤਾਂ ਪੁੱਤ ਠੀਕ ਕਿਹਾ ਹੈ ਵੀ ਤੂੰ ਖੇਲੇ ਮੇਲੇ ਐਸ਼ ਕਰ ਬਈ, ਵੀਡੀਓ ਦੇ ਪਿੱਛੇ ਥੋੜੀ ਅਸੀਂ ਤੈਨੂੰ ਉਹ ਕਰਨਾ, ਇੱਧਰ ਹੋ ਜਾ, ਇੱਧਰ ਹੋ ਜਾ, ਉਹ
ਹਾਂ ਹਾਂ ਹਾਂ
ਆ ਲੈ।
ਹੋ ਜਾ।
ਹੁਣ ਆਹ ਕੀ ਨਾਮ ਸਾਫ਼ ਕਰੀ ਦਿੰਦੀ ਰੋਜੀ।
ਹਾਂ। ਹੂੰ।
ਉਹ ਤਾਂ ਚੱਲ ਗੱਲ ਠੀਕ ਆ।
ਕਿੱਥੇ ਉਹ ਕਿੱਥੇ ਬਾਹਰ
ਉਹ ਮੁੰਡੇ ਦਾ ਲੜ ਨੀ ਲੋਟ ਜਿਹਾ ਆਉਂਦਾ, ਤੇਰੇ ਪੱਗ ਦੇ ਪੇਚ ਤੇ ਮਰ ਗਈ ਮੈਂ ਤੇਰੇ ਪੱਗ ਦੇ।
ਲੜਤਾ ਲੋਟਾ
ਕਿੰਨਾ ਇਹ ਪਤਾ ਕਿਆ ਕਰਦਾ ਤਾ, ਹੁਣ ਕਰਨ ਨੇ ਕਹਿਣਾ ਮੇਰੀਆਂ ਪੋਲਾਂ ਖੋਲਦੀ ਆ ਮੰਮੀ।
ਹੁਣ ਇਹ ਛੇਤੀ ਛੇਤੀ ਕੁਛ ਨਹੀਂ ਲੱਭਣਾ ਜਦ ਤੱਕ ਤਾਂ ਨਹੀਂ ਰੱਖਦੇ ਚੀਜ਼।
ਹਾਂ।
ਇਹ ਪਤਾ ਕਿਆ ਕਰਦਾ ਤਾ, ਜੈਸਮੀਨ ਨੇ ਜਦ ਉਰੇ ਤੇ ਚਲੇ ਜਾਣਾ ਇਹਨੇ ਰਸਤੇ 'ਚ, ਪਤਾ ਕਿਆ ਕਰੀ ਜਾਣਾ, ਇਹ ਵੀ ਇਹ ਦੇਖੀ ਮੇਰੀ ਸ਼ਿਕਾਇਤ ਤਾਂ ਨਹੀਂ ਲਾਉਂਗੀ।
ਅੱਜ ਪਤਾ ਨਹੀਂ ਕੀ ਕਰੂਗਾ ਇਹ।
ਮੇਰੇ ਯਾਦ ਆ ਗਿਆ ਸਵੇਰੇ ਐ ਵੀ ਜਦ ਜੈਸਮੀਨ ਮੀਟਿੰਗ, ਦੀਦੀ ਸ਼ਿਕਾਇਤ ਤਾਂ ਨਹੀਂ ਲਾਉਂਗੀ ਮੇਰੀ। ਉਹ ਕਹਿੰਦੇ ਤੇ ਜੀ ਕੋਈ ਨਾ, ਜੇ ਹੁਣ ਤਾਂ ਗਾਹਾਂ ਨੂੰ ਸ਼ਰਾਰਤ ਕਰੀ ਹੈ ਨਾ, ਫੇਰ ਕਰਨ ਤੇਰੀ ਪੱਕੀ ਲਾਉਣੀ ਤੈਨੂੰ।
ਮੈਂ ਤਾਂ ਮੈਡਮ ਨੂੰ ਜ਼ਰੂਰ ਆਹ ਗੱਲ ਆ।
ਨਹੀਂ ਦੀਦੀ, ਹੁਣ ਬਸ ਤੂੰ ਮੇਰਾ ਕਹਿਣਾ ਮੰਨ ਲਾ, ਫੇਰ ਨਹੀਂ ਕਰਦਾ ਕਰਦਾ ਮੈਂ।
ਮੈਡਮ ਨੇ ਤਾਂ ਮਾਸੀ ਨੇ ਪੜ੍ਹਾਈ ਬਾਰੇ ਪੁੱਛਣਾ, ਸ਼ਿਕਾਇਤਾਂ ਲਾਣੀ ਨਹੀਂ।
ਨਹੀਂ, ਮੈਡਮ ਨੂੰ ਮੈਂ ਕਹਿਣਾ ਵੀ ਜਦ ਤੁਸੀਂ ਸਕੂਲ 'ਚ ਕੰਮ ਦਿੰਦੇ ਆ ਕਰਨ ਸਾਡਾ ਜਾ ਕੇ ਐਂ ਕਰਦੇ, ਕਹਿੰਦਾ ਮੈਡਮ ਕੰਮ ਨਹੀਂ ਕਰਾਉਂਦੀ।
ਲੈ ਆ ਕਰ।
ਔਰ ਕਰਨੀ ਕੋਈ ਸ਼ਿਕਾਇਤ ਨਹੀਂ, ਪਤਾ ਕਰਨ ਪਤਾ ਕੀ ਕਹੂਗਾ।
ਓ ਯਾਰ, ਪਤਾ ਕਿਆ ਹੋਇਆ ਡੈਡੀ? ਮੇਰਾ ਕਰਿਆ ਤਾਂ ਹੋਇਆ ਏ।
ਐਸੇ ਚੱਲਦੇ ਆ।
ਮੈਂ ਡੈਡੀ ਹੁਣ ਮੇਰਾ ਕਰਿਆ ਤਾਂ ਹੋਇਆ ਏ, ਮੇਰੇ ਵਿੱਚ ਰਹਿ ਗਿਆ ਉਹ।
ਸੁਣੋ,
ਵਿੱਚ ਕਾਹਤੇ ਰਹਿ ਗਿਆ?
ਉਹਦੇ ਵਿੱਚ ਯਾਰ ਪ੍ਰੋਜੈਕਟਰ ਤੇ ਹੋਇਆ ਨਹੀਂ, ਮੇਰੇ ਤੇ ਤਾਂ ਨਹੀਂ ਹੋਇਆ, ਠੀਕ ਆ।
ਉਹ ਮੇਰੀ ਤਾਂ
ਹਾਂ
ਉਰੇ ਆ ਕੇ ਮੈਂ ਕਹਤਾ ਮੈਨੂੰ ਕੋਈ ਕੰਮ ਨਹੀਂ ਮਿਲਿਆ, ਠੀਕ ਆ।
ਹਾਂ,
ਇਹਨੇ ਕਰ ਲਈ, ਮੈਡਮ ਨੇ ਚੜਾਤਾ ਨੋਟ ਵੀ ਕੰਮ ਪੂਰਾ ਕਰ ਲੈ, ਉਹਦੇ ਪਿੱਛੇ ਕਹਿੰਦੇ ਕੰਮ ਨਹੀਂ ਪੂਰਾ ਕਰਿਆ।
ਉਹ ਠੀਕ ਹੈ।
ਨਹੀਂ, ਗੱਲ ਇਹ ਹੈ ਜੀ, ਦੇਖੋ ਮੈਂ ਨਾ ਇਹਨੂੰ 2 ਮਹੀਨੇ ਹੋ ਗਏ ਸਕੂਲ ਜਾਂਦੇ ਨੂੰ, ਇਹਦਾ ਇੱਕੋ ਡਾਇਲਾਗ, ਮੈਂ ਇਹਨੂੰ ਕਹਿ ਤਾ ਵੀ ਤੇਰਾ ਪੁੱਤ ਕੰਮ ਨਹੀਂ ਇਕੱਠਾ ਹੋਣਾ ਚਾਹੀਦਾ, ਬਾਕੀ ਜੋ ਮਰਜ਼ੀ ਕਰ, ਆਪਣੀ ਜਿਵੇਂ ਮਰਜ਼ੀ ਜ਼ਿੰਦਗੀ ਜੀਊ। ਪਤਾ ਕਿ ਜਾਵੇ ਮਾਸੀ ਕੰਮ ਮਿਲਦਾ ਹੀ ਨਹੀਂ।
ਇੱਥੇ ਚੱਲਦੇ ਮਾਸੀ।
ਬਸ ਮੈਡਮ ਨੇ ਕਿਹਾ ਤੁਸੀਂ ਵਿਸ਼ਵ ਸ਼ਰਮਰੱਥ ਕਰੋ, ਠੀਕ ਹੈ, ਤੁਹਾਨੂੰ ਕੰਮ ਮਿਲਣਾ ਹੀ ਨਹੀਂ ਹੈਗਾ ਇੰਨਾ। ਜਦ ਦੇਖਿਆ ਜੱਟ ਦੀਆਂ ਕਾਪੀਆਂ ਤੇ ਨੋਟ ਚਾਰ ਚਾਰ ਲੈਸਨ ਪਏ ਆ, ਮੈਨੂੰ ਚੱਕਰ ਆਉਣ ਲੱਗ ਗਏ।
ਚਾਰ ਚਾਰ ਪੂਰੇ ਤਾਂ ਨਹੀਂ ਪਏ, ਥੋੜਾ ਬਹੁਤ ਪਏ ਨਾ,
ਯਾਰ ਥੋੜਾ ਬਹੁਤਾ ਹੀ ਕੰਮ ਹੁੰਦਾ ਹੈ।
ਥੋੜਾ ਬਹੁਤਾ ਪਿਆ ਹੈ ਨਾ। ਆਏ ਥੋੜੀ ਆਏ ਮਾਸੀ, ਆਏ ਤਾਂ ਕਹਿੰਦੇ ਜਿਵੇਂ ਚਾਰ ਦੇ ਚਾਰ ਦਾ ਮੈਂ ਡੈਡੀ।
ਐ ਤਾਂ ਵੈਸੇ ਕੱਲ ਇਹਨੇ ਰਿਕਾਰਡ ਤੋੜਤਾ, ਕੱਲ ਇਹਨੇ ਚਾਰ ਬੜੇ ਕੁਐਸਚਨ ਕਰ ਲਏ, ਹੁਣ ਆ ਕੇ ਇਹਨੇ ਫੇਰ ਕੰਮ ਕਰਨਾ
ਵੈਰੀ ਗੁੱਡ।
ਆ। ਹੁਣੇ ਕਹਿੰਦਾ ਕਰਨਾ ਨਹੀਂ, ਚੱਲ
ਮੈਡਮ ਨਹੀਂ,
ਨਹੀਂ ਨਹੀਂ, ਇੱਕ ਕੰਮ ਹੋਰ ਹੋ ਸਕਦਾ
ਅੱਜ ਮੈਡਮ ਕੋਲ ਸ਼ਿਕਾਇਤ ਲੱਗੂਗੀ।
ਸ਼ਾਮ ਨੂੰ
ਫਿਰ ਮੈਂ ਛੁੱਟੀਆਂ ਕੱਟਣ ਚੱਲ ਜੇ ਕਰੂੰਗੀ ਦਿਨ ਦਿਨ।
ਹੂੰ,
ਮੈਂ ਤਾਂ ਐ ਸਹੀ ਗੱਲ ਕਰ ਲਏ ਇਹਨੇ ਕੱਲ ਬੜੇ ਦੀਦੀ ਚਾਰ ਕੁਐਸਚਨ, ਪਰ ਮੇਰੇ
ਮੈਂ ਤਾਂ ਹੀ ਤਾਂ ਕਹਿੰਦੀ ਹਾਂ, ਦਿਨ ਦਿਨ ਮੇਰੀ ਛੁੱਟੀਆਂ ਕੱਟਿਆ ਕਰੂੰਗੀ, ਤੂੰ ਪਿੱਛੇ ਦਾ ਕੰਮ ਕਰ ਲਿਆ ਕਰ।
ਕਾਪੀਆਂ ਕਿਆ ਕਰ ਲੀਆਂ
ਕਹੇ ਤੇ ਨਹੀਂ ਕਰੇ, ਜਦ ਉਧਰੋਂ ਝਾੜੂ ਵੱਜੇ ਜਦ ਕਰੇ।
ਉੱਤੇ
ਚੱਲ ਕੋਈ ਨਹੀਂ, ਇੰਨਾ ਕਿਹੜਾ।
ਮੜ ਜੀ ਮੱਛੀ ਗਰਮ ਗਰਮ
ਵੱਜਿਆ ਤਾਂ ਹੌਲੀ ਓ ਆ, ਵੱਜਿਆ ਤਾਂ ਮੱਕੀ ਦੇ ਦਾਣਿਆਂ ਪਿੱਛੇ ਤਾਂ।
ਹੈ। ਹੌਲੀ ਭੱਜਿਆ, ਹੌਲੀ ਭੱਜਿਆ, ਨੀਰ ਪੈ ਗਿਆ ਤਾ ਮੇਰੇ।
ਹਾਂ
ਆ ਦੇਖੀ ਨੀਲ, ਹੋਰ ਕੁਛ?
ਚੈੱਕ
ਦਿਖਾ ਦੇ,
ਹਾਂ ਕਰਾਈ।
ਕਰਾਈ ਤਾਂ, ਚੈੱਕ ਕਰਾਈ ਨਹੀਂ ਲਈ।
ਇੱਧਰ ਵੱਜਿਆ ਨਾ।
ਹਾਏ ਹਾਏ, ਮੇਰੇ ਪਿੱਛੇ ਤੇ ਮੁੰਡਾ ਕੁੱਟਿਆ ਓਏ।
ਓਏ ਬੱਲੇ, ਕਿੱਡਾ ਨੀਲ ਪਿਆ ਵਾ, ਇਹਨੂੰ ਤਾਂ ਲਿਜਾਣਾ ਪੈਣਾ।
ਉਹ ਨਹੀਂ ਦਿਖਿਆ ਨੀ, ਆ ਨਾੜਾਂ ਦਿਖਦੀਆਂ।
ਲੱਭਣਾ ਪੈਂਦਾ
ਆ ਦੇਖ, ਆ ਦੇਖ,
ਨਾੜਾ ਹੈ ਹਰੀਆਂ ਖੂਨ ਵਾਲੀਆਂ।
ਇਹ ਆਹਾ
ਹਾਏ ਕਿੱਡਾ ਆ ਦੇਖੀ, ਡੈਡੀ ਨੇ ਮਾਰਿਆ ਖੁਦ।
ਹਾਏ ਕਿੱਡਾ।
ਰੀਤ ਦੀ ਵੀ ਪਰੀ ਕਟਾਈ ਕੱਲ।
ਤੂੰ ਕਿੱਥੇ ਦੀ ਕੇ ਬੀਜ ਕੁੱਟਿਆ?
ਇਹ ਤਾਂ ਆਪ ਕਹਿੰਦੀ ਸੀ ਮੈਨੂੰ ਆ ਕੇ ਸੁੱਤੀ ਪਈ ਆ, ਉੱਠ ਉੱਠ, ਮੈਂ ਪਾਪਾ ਨੇ ਥੱਪੜ ਮਾਰਿਆ, ਕਹਿੰਦੇ ਉੱਠ ਉੱਠ। ਪਹਿਲਾਂ ਤਾਂ ਮੈਂ ਗਈ, ਮੈਂ ਕਾਹਦੇ ਪਿੱਛੇ ਹੁੰਦੀ ਆ, ਮੈਂ ਜਾ ਕੇ ਕਹਿੰਦੇ ਪੜ੍ਹਾਈ ਪਿੱਛੇ ਸੀ, ਪਰ ਮੈਂ ਆ ਗਈ, ਮੈਂ ਕਿਹਾ ਚੱਲ ਕੋਈ ਨਾ।
ਮੇਰੇ ਵੀ, ਮੇਰੇ ਵੀ।
ਕਿਆ?
ਇਹਦੇ ਵੀ ਨੀਲ ਪਿਆ।
ਹਾਏ ਇਹਦੇ ਵੀ ਮਾਰਿਆ। ਹਾਏ ਹਾਏ, ਮੇਰੇ ਪਿੱਛੇ ਤੇ ਵਿੱਕੀ ਨੇ ਨਿਆਣੇ ਕੁੱਟਦੇ, ਜਿਹੜਾ ਕੀੜੀ ਨੂੰ ਮਾਰਨ ਲੱਗਿਆ ਡਰਦਾ।
ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਤੂੰ ਜਾਇਆ ਨਾ ਕਰ।
ਠੀਕ ਆ, ਚੱਲ ਕੋਈ ਨਾ।
ਚੱਲੀਏ ਹੁਣ।
ਚਲੋ ਚਲੋ, ਲੋ ਵਾਹਿਗੁਰੂ।
ਪਹਿਲਾਂ ਕਿਹੜੇ ਸਕੂਲ 'ਚ ਜਾਣਾ?
ਸ਼ੱਬੂ ਦੇ ਪਲੀਜ਼।
ਪਹਿਲਾਂ ਕਰਨ ਦੇ ਜਾਣਾ, ਉਹਦੇ ਬਾਅਦ ਸ਼ੁਭਰੀ ਤੇ।
ਇਹ ਤੁਹਾਨੂੰ ਘੁਮਾਉਣ ਚਲੇ ਜਾਉਂਗੇ ਕੰਜਰ ਪਰ ਬੁਆ ਕੋਲ ਵੀ ਜਾਉਂਗੇ।
ਚੱਲ ਚਲੋ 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 ਚਲੋ, ਲੋ ਵਾਹਿਗੁਰੂ ਦਾ ਨਾਮ, ਸੱਚਾ ਪਾਤਸ਼ਾਹ ਰੱਖਿਓ ਸੁੱਖ ਸਭ ਪਾਸੇ।
ਤੇਰੇ ਨਹੀਂ ਜਾਣਾ, ਤੇਰੇ ਸਕੂਲ 'ਚ ਨਹੀਂ ਜਾਣਾ। ਤਾਂ ਪਹਿਲੇ ਹੀ
ਪਹੁੰਚ ਗਏ ਜੀ ਝੱਲੀਆਂ ਹਾਈ ਸਮਾਰਟ ਕਰਨ ਦੇ ਸਕੂਲ 'ਚ। ਤੇ ਉੱਧਰ ਅੱਜ 10ਵੀਂ ਦਾ ਦਿਹਾੜਾ ਵੀ ਹੈ ਜੀ। ਤੇ ਸਾਹਮਣੇ ਸਰਬਜੀਤ ਰਾਹੀਂ ਪਾ ਰਿਹਾ ਜੀ ਭੋਗ ਗੁਰਦੁਆਰਾ ਗੁਰੂ ਘਰ ਦੇ ਵਿੱਚ। ਗੱਡੀ ਖੜਾਤੀ ਜੀ ਇੱਥੇ ਆਪਾਂ ਨੇ, ਬਾਹਰ ਪਾਰਕ ਕਰਤੀ। ਤੇ ਹੁਣ ਕਰਨ ਪਤਾ ਨਹੀਂ ਕਿਹੜੀ ਮੀਟਿੰਗ 'ਚ ਫਸਿਆ ਵਾ ਮਾਸੀ ਨਾਲ, ਕਿਆ ਕਹਿੰਦਾ?
ਮੈਂ ਇਹਨੂੰ ਐ ਕਿਹਾ ਵੀ ਜੇ ਮੈਡਮ ਨੇ ਕਿਹਾ ਸਹੀ ਆ ਤਾਂ ਠੀਕ ਆ, ਜੇ ਮੈਡਮ ਨੇ ਕਿਹਾ ਵੀ ਹਾਂ ਇਹ ਕਰ ਲੈ, ਇਹ ਐਂ ਕਰਦਾ, ਮੈਂ ਕਿਹਾ ਮੈਂ ਝੂਠ ਨਹੀਂ ਬੋਲਣਾ, ਸੱਚਾਈ ਦੱਸ ਦੇਣੀ।
ਮੈਡਮ ਨੇ ਕਿਹਾ ਵੀ ਜੋ ਵੀ ਠੀਕ ਹੈ
ਬਸ ਠੀਕ ਆ,
ਹਨਾ ਵੀ ਮੈਂ ਕੋਈ ਸਲਾਹ ਲਾਉਣੀ
ਚਲੋ ਦੇਖ ਲਿਓ ਜੀ ਅੰਦਰ ਹੁਣ ਕਿਆ ਚੱਲਦਾ ਮੀਟਿੰਗ 'ਚ, ਕਿਆ ਨਹੀਂ, ਕਿਆ ਗੱਲ ਹੁੰਦੀ ਆ। ਕਿੱਧਰ ਆ ਤੇਰੀ ਕਲਾਸ?
ਉਹ ਐਂਡ ਤੇ ਆ।
ਮਿਲਦੇ ਜੀ ਫੇਰ ਤੁਹਾਨੂੰ ਹਟ ਕੇ ਥੋੜ੍ਹਾ ਜਿਹਾ।
ਸ਼ਾਇਦ ਇੰਚਾਰਜ ਮੈਡਮ ਵੀ ਸਾਡੇ
ਪਹੁੰਚ ਗਏ ਜੀ ਰੀਤ ਦੇ ਸਕੂਲ 'ਚ,
ਜਿਹੜੀ ਗੱਡੀ ਬੰਦ ਕਰ ਦੋ।
ਗੱਡੀ ਕਰਤੀ ਬੰਦ। ਤੇ ਸਬੀਲ ਵੀ ਲੱਗੀ ਵੀ ਹੈ ਜੀ ਅੱਜ। ਹੁਣ ਇਹ ਪਤਾ ਨਹੀਂ ਸਕੂਲ ਵਾਲਿਆਂ ਵੱਲ ਤੇ ਆ ਕਿ ਪਿੰਡ ਵਾਲਿਆਂ ਵੱਲ ਤੇ ਆ, ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਇਹ ਤਾਂ ਬਾਅਦ 'ਚ ਦੇਖਾਂਗੇ ਆ ਕੇ, ਪਹਿਲਾਂ ਅੰਦਰ ਦੇਖ ਇਹਦਾ ਰਿਪੋਰਟ ਕਾਰਡ ਕਿਆ ਕਹਿੰਦਾ ਰੀਤ ਦਾ। ਰੀਤ ਦਾ ਆ ਗਿਆ ਜੀ ਰਿਪੋਰਟ ਕਾਰਡ,
ਕਾਹਤੇ ਲਈ ਕਹੀ ਮੈਮ ਤੋਂ ਜਲਦ
ਸਾਰੀ ਤਕਰੀਬਨ ਤਕਰੀਬਨ
ਹਾਂ ਤੇ ਤੇਰੀ
ਓਕੇ ਹੈ ਜੀ। ਤੇ ਹੁਣ ਛੁੱਟੀਆਂ ਗਈਆਂ ਹੋ, ਸਾਰੇ ਟੀਚਰ ਮਿਸ ਕਰਦੇ ਬੱਚਿਆਂ ਨੂੰ ਵੀ ਹੁਣ ਭੁੱਲ ਜਾਣਾ ਜੀ ਇਹਨਾਂ ਨੇ ਤੁਹਾਨੂੰ। ਮਹੀਨੇ ਤੱਕ ਇਹਨਾਂ ਨੇ ਆਉਣਾ, ਜਦ ਤੱਕ ਇਹਨਾਂ ਨੇ ਦੇਖ ਕੇ ਤੁਹਾਨੂੰ ਮੂੰਹ ਵਿੰਗਾ ਕਰੇ ਕਰਨਾ।
ਨਾ ਇਹ ਨਹੀਂ ਕਰਦੀ ਹੈਗੀ, ਉਹ ਬਹੁਤ ਕੁੜੀ ਹੈ। ਸਾਊ ਆ ਤੁਰੀ ਤਾਂ।
ਤੇ ਹੁਣ ਦੇਖਦੇ ਹਾਂ ਜਿਹੜੀ ਇਹ ਛਬੀਲ ਚੱਲ ਰਹੀ ਜੀ ਸਕੂਲ ਵਾਲਾ ਵੱਲ ਤੇ ਲਾਈ ਗਈ ਹੈ, ਕਿਉਂ ਬੱਚਿਆਂ ਦੇ ਪੇਰੈਂਟਸ ਨੇ, ਬੱਚਿਆਂ ਨੇ ਅੱਜ ਉਰੇ ਸਕੂਲ 'ਚ ਪਹੁੰਚ ਕਰਨੀ ਸੀ ਉਹਦੇ ਸੰਬੰਧ ਵਿੱਚ। ਅਤੇ ਹੁਣ ਛੁੱਟੀਆਂ ਦਾ ਹਜੇ ਕੋਈ ਬਾਇਓਡਾਟਾ ਇਹਨਾਂ ਨੇ ਦੱਸਿਆ ਨਹੀਂ ਹੈਗਾ ਵੀ ਕਿੰਨੇ ਟਾਈਮ ਛੁੱਟੀਆਂ, ਅਤੇ ਕਹਿੰਦੇ ਉਹ ਤੁਹਾਨੂੰ ਔਨਲਾਈਨ ਦੱਸਾਂਗੇ। ਬਾਕੀ ਰੀਤ ਨੂੰ ਅੰਦਰ ਮੈਡਮ ਹੀ ਮਿਲਣ ਵਾਲੀਆਂ ਖੜ੍ਹੀਆਂ, ਮੈਂ ਇੱਧਰ ਨੂੰ ਨਿਕਲਿਆ ਜੀ ਸਾਈਡ 'ਤੇ ਨੂੰ। ਕਰਨ ਦੇ ਸਕੂਲ 'ਚ ਜਾਇਆ ਜੀ, ਸ਼ਾਬਾਸ਼
ਕਰਨਵੀਰ ਸਿੰਘ
ਸ਼ਾਬਾਸ਼।
ਮੇਰੇ ਲਾਲ।
ਕੋਈ ਟੀਚਰ ਨੇ ਕਿਹਾ ਸ਼ਾਬਾਸ਼ ਕਿਹਾ ਕਿਸੇ ਨੇ?
ਪਤਾ ਟੀਚਰ ਵੀ ਨਾ ਕਲਾਸਾਂ 'ਚ ਬੁਲਾਉਂਦੇ ਸੀ ਵੀ ਅੱਛਾ ਆ ਮੁੰਡੇ ਦੇ ਕੀ ਮਾਂ ਬਾਪ ਆ ਜਾਓ ਆ ਜਾਓ ਆ ਜਾਓ।
ਉਹ ਤਾਂ ਡੀਕਦੇ ਤੇ ਵੀ ਹਾਂ ਕਿਤੇ ਕਦ ਕਰਨੇ ਦਰਸ਼ਨ ਹੋਣਾ ਮੰਮੀ ਡੈਡੀ ਦੇ। ਉਹ
ਇਹ ਵਾਕਈ ਡੀਕਦੇ ਤੇ
ਕਿਹੜੀ ਮੈਡਮ ਨੇ ਸ਼ਾਬਾਸ਼ ਦਿੱਤੀ ਤੈਨੂੰ?
ਜ਼ਿਆਦਾ ਤਾਂ ਫਿਜ਼ੀਕਲ ਵਾਲੀ ਨੇ ਦੇਤੀ।
ਫਿਰ ਹਿੰਦੀ ਵਾਲੀ ਨੇ ਵੀ ਦੇਤੀ। ਫਿਰ ਮੈਥ
ਹਿੰਦੀ ਵਾਲਾ।
ਮੈਂ ਸਾਲੀ
ਵਾਲੀ ਕਹਿੰਦੀ ਮੈਂ ਕਾਹਤੇ ਪਿੱਛੇ ਰਹਿ ਜਾ, ਉਹਨੇ ਵੀ ਦੇਤੀ।
ਉਹ ਫਿਜ਼ੀਕਲ ਵਾਲੀ ਮੈਡਮ ਤਾਂ ਠੀਕ ਆ।
ਨਾ ਆ ਇੱਕ ਇੱਕ ਹਾਂ, ਆ ਤਾਂ ਇੱਕ ਗੱਲ ਇਹਦੀ ਇੱਕ ਇੱਕ ਸਿਫਤ ਕਰੀ, ਕਹਿੰਦੇ ਪੜ੍ਹਨ ਲਿਖਣ ਨੂੰ ਉਦਾਂ ਠੀਕ ਆ।
ਉਹ ਤੇਜ਼ ਆ ਦਿਮਾਗ, ਉਹਨੂੰ ਆਪਣੇ ਦਿਮਾਗ ਨੂੰ ਵਰਤਦਾ ਨਹੀਂ।
ਹਾਂ, ਲਿਖਾਈ ਨਹੀਂ ਕਹਿੰਦੇ ਸਾਫ਼ ਕਰਦਾ, ਲਿਖਾਈ ਦਾ ਲਾਂਭਾ ਜ਼ਿਆਦਾ ਆਇਆ ਤਾਂ ਥੋੜਾ ਜਿਹਾ।
ਇੱਕ ਸਕੂਲ ਦਾ ਕੰਮ ਨਹੀਂ ਪੂਰਾ ਕਰਦਾ, ਉਹਦੇ ਪਿੱਛੇ ਵੀ ਆ ਲਿਆ।
ਉਹ ਤਾਂ ਹੋਣ ਲੱਗ ਗਿਆ ਕੰਮ ਪੂਰਾ।
ਹੁਣ ਲੱਗ ਗਏ ਆ।
ਹੋਣ ਲੱਗ ਗਿਆ, ਹੋਇਆ ਨਹੀਂ ਤਾਂ ਪਹਿਲਾਂ। ਜੱਦੀ ਆ ਮੈਡਮ ਮਿਲਣ ਨੂੰ ਫਿਰਦੇ ਆ ਮੈਨੂੰ।
ਚੱਲ ਕੋਈ ਨਹੀਂ।
ਮੈਡਮ ਮਿਲਣੇ ਨੂੰ ਨਹੀਂ, ਉਹ ਤਾਂ ਸਾਰਿਆਂ ਨੂੰ ਮਿਲਣੀ ਹੋਣੀ।
ਇਹ ਹੁਣ ਦੇਖਿਆ ਤੂੰ ਹੋਰੇ ਪਾਸੇ ਗੱਲਾਂ ਲੱਗ ਗਿਆ ਮਾਰਨ।
ਕਲਾਸ ਦਾ ਤੁਹਾਨੂੰ ਪਤਾ ਹੈ ਮਨੀਟਰ ਮੁੰਡਿਆਂ ਦਾ।
ਹਾਂ। ਹੂੰ।
ਮੈਡਮ ਨੇ ਮੈਨੂੰ ਇਹ ਗੱਲ ਚ ਕਿਹਾ, ਮੈਂ ਕਿਹਾ ਮੈਡਮ ਇਹ ਤਾਂ ਮੈਨੂੰ ਇਹਨੇ ਪਹਿਲਾਂ ਦੱਸਤੀ ਸੀ ਵੀ ਮੈਡਮ ਜੀ ਅਸੀਂ ਕਲਾਸ ਦੇ ਮਨੀਟਰ ਆ, ਪਰ
ਹੂੰ। ਮਨੀਟਰ ਦਾ ਸਕੂਲ ਦਾ ਕੰਮ ਪੂਰਾ ਨਹੀਂ ਹੁੰਦਾ।
ਮਨੀਟਰ ਦਾ ਹੀ ਨਹੀਂ ਪੂਰਾ, ਬਾਕੀ ਨਿਆਣਿਆਂ ਦਾ ਤਾਂ ਕੀ ਪੂਰਾ ਹੋਊਗਾ ਪੁੱਤ ਓਏ। ਉਹ ਮੇਰੇ ਲਾਲ
ਜਿਹੜੀ ਮੈਥ ਵਾਲੀ ਹੈ ਨਾ, ਉਹੀ ਸਾਇੰਸ ਪੜ੍ਹਾਉਂਦੀ ਹੈ, ਉਹਨੇ ਚੈੱਕ ਕਰਵਾਉਣ ਲਾਇਆ ਤਾ ਮੁੰਡਿਆਂ ਦਾ ਕੰਮ।
ਹਾਂ।
ਮੁੰਡਿਆਂ ਦਾ ਕੰਮ ਵੀ ਕਰਨਵੀਰ ਚੈੱਕ ਕਰਦਾ ਆਪਣਾ।
ਹਾਂ, ਚੱਲ ਕੋਈ ਨਹੀਂ, ਇਹ ਉਮਰ ਹੈ ਬਾਦਸ਼ਾਹੀ ਉਮਰ ਆ, ਇਹ ਉਮਰ ਤਾਂ ਏਦਾਂ ਹੀ ਹੁੰਦਾ।
ਕਰਨਵੀਰ ਨਾ, ਕਰਨਵੀਰ ਨਾ।
ਇੱਕ ਸਾਡਾ ਰੋਡ ਹੁਣ ਜਿੱਥੇ ਅਸੀਂ ਪਹੁੰਚ ਗਏ ਜੀ, ਰੋਡ ਦੀ ਹਾਲਤ ਬਹੁਤ ਖਸਤਾ ਜੇ। ਤੇ ਹੁਣ ਹਾਂ ਪੁੱਤ,
ਓਏ ਕੂਲ ਆਉਣਾ।
ਹੁਣ ਚੱਕ ਕੇ ਸਰ ਇਹਦਾ ਚੱਕੀ ਰੀਤ ਦਾ ਰਿਪੋਰਟ ਕਾਰਡ ਕਿਆ ਕਹਿੰਦਾ ਹੁਣ?
ਪਹਿਲਾਂ ਕੂਲ ਕੂਲ ਜਾਂਦੇ ਨਾ।
ਰੀਤ ਦਾ ਰਿਪੋਰਟ ਕਾਰਡ ਵੀ ਸਾਨੂੰ ਮਾੜਾ ਮੋਟਾ ਠੀਕ ਹੈ।
ਮੇਰਾ ਠੀਕ ਸੀ।
ਉਹ ਤਾਂ ਮੈਂ ਦਿਖਾਤਾ ਕਿਹੜੇ ਕਿਹੜੇ ਸਬਜੈਕਟ 'ਚ ਕਿੰਨੇ ਕਿੰਨੇ ਨੰਬਰ ਆ ਇਹਦੇ, ਮੈਨੂੰ ਪਤਾ ਤਾਂ ਲੱਗੇ।
ਇਹਦੇ ਇੰਗਲਿਸ਼ ਚੋਂ 94 ਆਏ ਆ, ਮੈਥ ਚੋਂ 91 ਨੰਬਰ ਆਏ ਆ।
ਹਾਂ। ਅੱਛਾ।
ਜਿਹੜੀ ਜਨਰਲ ਨੌਲੇਜ ਆ ਉਹਦੇ ਵਿੱਚੋਂ ਇਹਦੇ 85 ਨੰਬਰ ਆਏ ਆ।
ਹਾਂ, ਤੇਰੀ ਮੈਮ ਜਸਵਿੰਦਰ ਮੈਮ ਆ ਪਤਾ।
ਰੈਮ ਚੋਂ ਇਹਦੇ 99 ਨੰਬਰ ਆਏ ਆ।
ਹਾਂ।
ਸਟੋਰੀ ਚੋਂ 92 ਆ ਗਏ।
ਹਾਂ।
ਜਿਹੜੀ ਸਟੈਲ ਸਟੈਮ ਆ ਉਹਦੇ ਵਿੱਚੋਂ 69 ਨੰਬਰ ਇਹ ਆਏ ਆ।
ਸਟੈਲ ਸਟੈਮ ਕਿਆ ਹੁੰਦੀ ਮਤਲਬ?
ਵੀ ਉਹਦੇ ਵਿੱਚ ਵੀ ਇਹਨੇ ਆਪਣੀ ਜਾਣੀ ਕਿ ਆਪਣੀ ਨੌਲੇਜ ਦੀਆਂ ਗੱਲਾਂ ਦੱਸਣੀਆਂ ਤੀਆਂ ਵੀ my today weather is sunny,
ਅੱਛਾ ਅੱਛਾ।
My mother is
today season ਕਿਹੜਾ ਚੱਲਦਾ, ਸਮਰ ਸੀਜ਼ਨ ਚੱਲਦਾ।
ਹਾਂ,
My mother is very hot.
ਲੈ
ਪਤਾ ਨਹੀਂ ਸਾਲਾ ਸਦਾਈ ਕਿਆ ਬੋਲੀ ਜਾਂਦਾ ਕੁੱਟਣ ਨੂੰ।
ਕੁੱਟ ਗਈ ਨਾ। ਮੈਂ ਪਤਾ ਕਾਹਤੇ ਕਿਹਾ?
ਉਦਣ ਮੈਂ ਬਿਮਾਰ ਸੀਗੀ, ਮੈਨੂੰ ਉਦਣ
ਹਾਂ।
ਮੈਂ ਪਤਾ ਕਾਹਤੇ ਕਿਹਾ?
ਬੁਖਾਰ ਚੜਿਆ ਹੋਇਆ ਤਾ।
ਹਾਂ,
ਮਾਸੀ ਗੱਲ ਗੱਲ ਤੇ ਤਾਂ ਜਦ ਕੁੱਟ ਦਿੰਦੀ ਗਰਮ ਹੋ ਕੇ।
ਫਿਰ ਠੀਕ ਹੈ, ਜੇ ਕਹਿਣਾ ਨਹੀਂ ਮੰਨਣਾ ਫਿਰ ਤਾਂ ਕਟਾਈ ਹੋਊਗੀ ਉਹ।
ਤੇ ਇਹਦੇ ਜਿਹੜਾ ਇਹਨੇ ਪਾਠ ਕਰਦੀ ਆ ਸਕੂਲ 'ਚ ਇਹ, ਉਹਦੇ ਵਿੱਚ ਇਹਦੇ 28 ਨੰਬਰ ਆਏ।
ਹਾਂ,
ਤੀਆਂ ਤੇ।
ਤੀਆ ਤੇ 28, ਚੱਲ ਵਧੀਆ। ਇਹ ਆਹੀ।
ਬਾਕੀ 100 100 ਚੋਂ ਸੀ, ਸਿਰਫ ਇਹਦੇ ਇੱਕ ਚੋਂ ਘੱਟ ਆਏ ਆ ਸੈੱਲ ਸਟੈਮ ਚੋਂ ਮੈਨੂੰ। ਪਰ ਮੈਂ ਨੰਬਰ ਨਹੀਂ ਦੇਖਦੀ, ਮੈਨੂੰ ਐ ਵੀ ਬਹੁਤ ਵਧੀਆ ਇਹਨੇ ਪਹਿਲੀ ਵਾਰ ਪੇਪਰ ਦਿੱਤੇ, ਬਹੁਤ ਵਧੀਆ।
ਹੂੰ।
ਕਰਨਵੀਰ ਦੇ ਆ ਛੁੱਟੀਆਂ ਹੋਣ ਤੋਂ ਬਾਅਦ ਜਦ 15 ਦਿਨ ਬਾਅਦ ਪੇਪਰ ਸਟਾਰਟ, ਉਹਦੇ ਵਿੱਚ ਪਤਾ ਲੱਗੂ ਇਹਦੇ ਬਾਰੇ।
ਹੂੰ।
ਮੇਰੇ ਪੰਜਵੀਂ ਚ ਬੜੇ ਵਧੀਆ ਨੰਬਰ ਹੈ।
ਹਾਂਜੀ।
ਚੱਲ ਤੇਰੇ ਪੰਜਵੀਂ ਚ ਨੰਬਰ ਬਹੁਤ ਵਧੀਆ ਹੈ, ਪਰ ਲਿਖਾਈ ਸਾਫ਼ ਕਰ ਪੁੱਤ ਹੁਣ।
ਲਿਖਾਈ ਸਾਫ਼ ਹੋਊਗੀ ਤਾਂ ਟੀਚਰ ਪੜੂਗਾ, ਤਾਂ ਨੰਬਰ ਦਊਗਾ। ਜੇ ਉਹਨੂੰ ਪੜ੍ਹੇ ਨਾ ਹੋਇਆ ਟੀਚਰ ਤੇ ਤੇਰੀ ਲਿਖਾਈ ਦਾ ਫਿਰ ਨੰਬਰ ਕਿਆ ਦਊਗਾ ਤੈਨੂੰ ਉਹ? ਉਹਨਾਂ ਨੇ ਕਾਟਾ ਮਾਰ ਕੇ ਪਰੇ ਕਰਨਾ। ਚੱਲ।
ਇਹ ਆ ਕੇ ਕਰਦੀ, ਚੱਕ ਕੇ ਖਾਈ ਜਾਂਦੀ।
ਇਹਦੀ ਰੀਤ ਦੀ ਵੀ ਇੱਕ ਕੰਪਲੇਂਟ ਆਈ ਹੈ ਵੀ ਇਹ ਮੂੰਹ ਨਹੀਂ ਚੱਕਦੀ,
ਉਹ ਚੱਲ ਇਹਨੂੰ ਥੋੜਾ ਜਿਹਾ ਨਿਆਣਾ ਜਿਹਾ, ਉਹ ਛੋਟੀ ਆ ਹਜੇ, ਅਜੇ ਛੋਟੀ ਆ, ਹੁਣ ਇਹਨੇ ਫੇਰ ਭੁੱਲ ਜਾਣਾ।
ਗੱਲਬਾਤ ਨਹੀਂ ਕਰਦੀ, ਜਦ ਖੁੱਲੀ ਜੀ ਨਹੀਂ ਆ ਜਾਂ ਸਕੂਲ 'ਚ।
ਕਹਿੰਦੇ ਘਰ ਜਿਹੜੀ ਮਾਸੀ ਆ, ਵਾਈਸ ਪ੍ਰਿੰਸੀਪਲ ਕਰਮਜੀਤ ਮਾਸੀ, ਹੁਣ ਉਹ ਆ ਜਾਂਦੇ ਮਿਲਣੇ ਨੂੰ, ਆਪ ਥੱਲੇ ਨੂੰ ਮੂੰਹ ਲਟਕਾ ਕੇ ਰੱਖਦੀ।
ਹੂੰ ਹੂੰ
ਇਹਨੂੰ ਸੰਗਣ ਦੀ ਬਣੀ ਕਿ ਇੱਥੇ ਦੇ ਹੱਥ ਪੈ ਗਈ ਇੰਨੀ।
ਚੱਲ ਕੋਈ ਨੀ ਜਵਾਕ।
ਭਰਾ ਦੇ ਥੋੜੇ ਜਿਹੇ ਗੁਣ ਲੈ ਲੈਂਦੀ।
ਹਾਂ,
ਮਮਾ,
ਵੇ ਭਰਾ ਛੁੱਟੀ ਛੁੱਟੀ ਆਪਣਾ ਝੂਠਾ ਖਲਾ ਲਈ।
ਮਮਾ, ਮਿੱਟੀ ਵਾਲਾ ਖਾਊਂਗੀ ਮੈਂ।
ਗੰਦੀ ਗੰਦੀ ਬੈਡ ਹੈਬਿਟ।
ਮੈਂ ਕਾਹ ਤੇ ਕਟਾਈ ਹੋਊਗੀ ਹੁਣ?
ਇਹ ਤਾਂ ਮੇਰੇ ਨਾਲ ਲੜ ਪਈ, ਕਹੀ ਤੂੰ ਮੈਨੂੰ ਮੇਰੀ ਮੈਡਮ ਕੋ ਕਾਹਤੇ ਲੈ ਕੇ ਆਈ ਆ?
ਹਾਂ, ਕਾਹ ਤੇ? ਹਾਂ
ਨਾਲੇ ਮੈਡਮ ਦੀ ਗੋਦੀ 'ਚ ਜਾ ਕੇ ਬਹਿ ਗਈ।
ਹਾਂ,
ਸਾਰੇ ਮੈਡਮ ਕੋਲ ਜਾ ਕੇ ਪੁੱਛਦੇ ਆਪ।
ਇਹ ਵੀ ਖੁਸ਼ ਤੀ, ਕਿਹੜੇ ਰੋਂਦੀ ਤੀ।
ਹੋਸ਼ ਦੀ ਬਾਈਕ ਨੇ ਆਇਆ ਕਰੋ ਕਿਆ।
ਥੱਲੇ ਨੂੰ ਮੂੰਹ ਕਰ, ਥੱਲੇ ਨੂੰ ਮੂੰਹ ਕਰਕੇ।
ਦੇਖ ਲੈ, ਉਹ ਇੱਕ ਗੱਲ ਆ, ਸਾਰੇ ਮਾਪੇ ਜਾਣਦੇ ਆ ਜਿਹੜੀ ਡਿਊਟੀ ਅੱਜ ਵਾਲੀ।
ਹੋਰ ਸਾਰਿਆਂ ਦੀ ਲੱਗੀ ਹੋਈਆਂ ਗੱਡੀਆਂ, ਉੱਥੇ ਮੇਲਾ ਲੱਗਿਆ ਵਾ ਆ, ਰਾਤ 'ਚ ਵੀ ਸਾਨੂੰ ਮਿਲੀ ਜਾਂਦੀ ਯਾਰ।
ਥੱਲੇ।
ਹੈਂ, ਕਿਆ ਕਹਿੰਦੀ ਆ?
ਸਕੂਲ ਹੋ ਗਏ ਮੇਰੇ।
ਪਤਾ ਨਹੀਂ ਕਿਆ ਕਹਿ ਗਈ।
ਇਹ ਅੱਜ ਕੱਲ ਮੂੰਹ ਪਤਾ ਕਿਵੇਂ ਦਾ ਗੱਲ ਕਰਦੀ ਆ।
ਹੈਂ।
ਜੇ ਜੇ ਜੇ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਸਕੂਲ ਲੰਘ ਗਿਆ ਤੇਰਾ।
ਮਹਾਰਾਜ ਸਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਰੀਤ ਨੂੰ ਮਿਲ ਗਿਆ ਛੁੱਟੀਆਂ ਦਾ ਕੰਮ,
ਕਰਨ ਨੂੰ ਵੀ ਮਿਲ ਜਾਣਾ।
ਕਰਨ ਨੂੰ ਮਿਲ ਗਿਆ ਆਨਲਾਈਨ, ਇਹਦਾ WhatsApp ਤੇ ਆਇਆ ਸਾਰਾ ਕੰਮ।
ਹਾਂ, ਠੀਕ ਆ ਜੀ, ਓਕੇ, ਬਾਏ ਬਾਏ।